ਇਹ ਜਿਹੜੇ ਮੰਗਤੇ ਨੇ ਜਾਂ ਭਿਖਾਰੀ ਨੇ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਕਦੀ ਇਹਨਾਂ ਦੀ video ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਮੂੰਹ ਵੀ ਆਪਣਾ ਲੁਕਾਉਂਦੇ ਨੇ, ਕਿਉਂਕਿ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਅਸੀਂ ਜਿਹੜਾ ਵੀ ਜੋ ਦਾਨ ਕਰਦੇ ਹਾਂ, ਅੱਗੇ ਸੇਲ ਕਰ ਆਉਂਦੇ ਨੇ। ਇਹਨਾਂ ਦੀ ਇਨਕੁਆਇਰੀ ਕਰਾਈ ਜਾਵੇ। ਬੜੇ ਬੜੇ ਸੋਹਣੇ ਬੱਚੇ ਇਹਨਾਂ ਦੀ ਗੋਦੀਆਂ 'ਚ ਨੇ। ਬਹੁਤ ਜ਼ਿਆਦਾ ਵੱਡੀ ਤਾਦਾਦ 'ਚ ਜਿਹੜੇ ਭਿਖਾਰੀ ਨੇ ਜਾਂ ਮੰਗਤੇ ਨੇ, ਸੜਕਾਂ ਤੇ ਫੈਲ ਚੁੱਕੇ ਨੇ। ਕਿੱਥੋਂ ਆਏ, ਕਿਸ ਤਰ੍ਹਾਂ ਆਏ, ਕਿਸੇ ਨੂੰ ਕੋਈ ਪਤਾ ਨਹੀਂ ਹੈ। ਵੀ ਕੈਸ਼ ਨਾ ਬਿਲਕੁਲ ਇਹਨਾਂ ਨੂੰ ਦਿਓ ਤੇ ਦਿਨੇ ਤੇ ਇਹ ਲੋਕ ਮੰਗਤੇ ਬਣ ਕੇ ਲੋਕਾਂ ਨੂੰ ਠੱਗਦੇ ਨੇ, ਲੋਕਾਂ ਕੋਲ ਪੈਸੇ ਲੈਂਦੇ ਨੇ ਔਰ ਰਾਤ ਨੂੰ ਫੁੱਲ ਅਯਾਸ਼ੀ ਕਰਦੇ ਨੇ।
ਹਾਂਜੀ, ਮੈਂ ਹਾਂ ਤੁਹਾਡਾ ਚੰਦਨ ਨਗੀਨਾ ਔਰ ਤੁਸੀਂ ਦੇਖ ਰਹੇ ਹੋ R X T V network. ਗੱਲ ਕਰਾਂਗੇ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜੇ ਮੰਗਤਿਆਂ ਦੀ ਜਿਹੜੀ ਆ ਉਹ ਭਰਮਾਰ ਬਹੁਤ ਜ਼ਿਆਦਾ ਲੱਗ ਚੁੱਕੀ ਹੈ, ਕਿਉਂਕਿ ਹਰ ਚੌਂਕ ਚੁਰਾਹੇ, ਚਾਹੇ ਉਹ ਧਾਰਮਿਕ ਸਥਾਨ ਕਿਉਂ ਨਾ ਹੋਣ, ਉੱਥੇ ਤੁਸੀਂ ਜਿਹੜੇ ਆ ਮੰਗਤੇ ਜਿਹੜੀ ਆ ਵੱਡੀ ਤਾਦਾਦ ਦੇ ਵਿੱਚ ਦੇਖ ਸਕਦੇ ਹੋ, ਕਿਉਂਕਿ ਇਹਨਾਂ ਦੇ ਕਾਰਨ ਜਿਹੜਾ ਆ ਉਹ ਅੰਮ੍ਰਿਤਸਰ ਦਾ ਜਿਹੜੇ ਲੋਕ ਜਿਹੜੇ ਬਾਹਰੋਂ ਆਉਂਦੇ ਨੇ, ਟੂਰਿਸਟ ਆਉਂਦੇ ਨੇ, ਉਹਨਾਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਆ। ਅੱਜ ਜੈ ਭਾਰਤ ਰਾਸ਼ਟਰੀ ਸੰਗਠਨ ਦੀ ਟੀਮ ਔਰ R X T V network channel ਦੀ ਟੀਮ ਨੇ ਸਾਂਝੇ ਤੌਰ ਦੇ ਉੱਤੇ ਜਿਹੜਾ ਆ ਗਰਾਊਂਡ ਲੈਵਲ ਤੇ ਜਾ ਕੇ ਅਸੀਂ ਪੂਰੇ ਸ਼ਹਿਰ ਦਾ ਜਿਹੜੀ ਆ ਉਹ ਰਿਸਰਚ ਕੀਤੀ ਆ ਔਰ ਉਹਨਾਂ ਲੋਕਾਂ ਦੀ ਜਿਹੜੇ ਮੰਗਤੇ ਨੇ, ਜਦੋਂ ਤੁਸੀਂ ਗੱਡੀਆਂ ਆਪਣੀਆਂ ਖਿਲਾਰਦੇ ਨੇ ਚੌਂਕਾਂ ਦੇ ਵਿੱਚ, ਤਾਂ ਉਹ ਲੋਕ ਤੁਹਾਡੀਆਂ ਗੱਡੀਆਂ ਸਾਫ਼ ਕਰਨ ਵਾਸਤੇ ਆ ਜਾਂਦੇ ਨੇ ਔਰ ਤੁਹਾਡੇ ਕੋਲ ਪੈਸੇ ਦੀ ਮੰਗ ਵੀ ਕਰਦੇ ਨੇ। ਔਰ ਸਭ ਤੋਂ ਵੱਡੀ ਗੱਲ ਕਿ ਉਹਨਾਂ ਦੇ ਕੋਲ ਜਿਹੜੇ ਬੱਚੇ ਜਿਹੜੇ ਉਹਨਾਂ ਨੇ ਚੁੱਕੇ ਹੁੰਦੇ ਨੇ ਔਰ ਪ੍ਰਸ਼ਾਸਨ ਦਾ ਇਹਦੇ ਵੱਲ ਕੋਈ ਧਿਆਨ ਨਹੀਂ ਕਿ ਆਖਿਰਕਾਰ ਇਹ ਲੋਕ ਕਿੱਥੋਂ ਆਏ ਨੇ, ਇਹਨਾਂ ਦੇ ਕੋਲ ਜਿਹੜੇ ਬੱਚੇ ਨੇ ਉਹ ਆਖਿਰਕਾਰ ਇਹਨਾਂ ਦੇ ਹੈਗੇ ਨੇ ਜਾਂ ਨਹੀਂ ਹੈਗੇ, ਜਾਂ ਕਿਤੋਂ ਅਗਵਾ ਕਰਕੇ ਲੈ ਕੇ ਆਏ ਨੇ। ਪਰ ਇਹਦੇ ਬਾਰੇ ਹਜੇ ਤੱਕ ਕੋਈ ਵੀ ਜਿਹੜਾ ਅ, ਪ੍ਰਸ਼ਾਸਨਿਕ ਅਧਿਕਾਰੀ ਆ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ। ਸਾਡੇ ਨਾਲ ਗੱਲ ਗੱਲਬਾਤ ਕਰਨ ਵਾਸਤੇ ਇਸੇ ਮੁੱਦੇ ਦੇ ਉੱਤੇ ਜੈ ਭਾਰਤ ਰਾਸ਼ਟਰੀ ਸੰਗਠਨ ਦੇ ਪ੍ਰਮੁੱਖ ਸੰਤ ਸੰਦੀਪ ਨਵਾਬ ਸ਼ਾਹ ਜੀ ਸਾਡੇ ਨਾਲ ਮੌਜੂਦ ਨੇ। ਗੱਲ ਕਰਾਂਗੇ ਆਖਿਰਕਾਰ ਇਹਨਾਂ ਦੇ ਉੱਤੇ ਨੱਥ ਕਿੱਦਾਂ ਪਾਈ ਜਾ ਸਕਦੀ ਹੈ। ਹਾਂਜੀ, ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ ਜੀ ਆਰ
ਹਾਂਜੀ ਹਾਂਜੀ ਜੈ ਹਿੰਦ, ਜੈ ਭਾਰਤ ਜੀ। ਤੇ ਆਰ ਐਕਸ ਟੀ ਵੀ ਦੀ ਟੀਮ ਬੜੇ ਵੱਡੇ ਪੱਧਰ ਤੇ ਮਿਸ਼ਨ ਚਲਾ ਰਹੀ ਹੈ। ਅਸੀਂ ਉਹਨਾਂ ਨੂੰ ਬੜਾ ਬੜੇ ਵਧਾਈ ਦੇ ਪਾਤਰ ਨੇ ਉਹ, ਕਿਉਂਕਿ ਵੀ ਸਮੇਂ-ਸਮੇਂ ਤੇ ਜਿੰਨੇ ਵੀ ਮੁੱਦੇ, ਸਮਾਜਿਕ ਮੁੱਦੇ ਨੇ, ਉਹਨਾਂ ਉੱਤੇ ਬੜਾ ਖੁੱਲ੍ਹ ਕੇ ਗੱਲ ਕਰ ਰਹੇ ਨੇ।
ਸਭ ਤੋਂ ਵੱਡਾ ਜੇ ਆਪਾਂ ਗੱਲ ਕਰੀਏ ਮੁੱਦਾ ਇਸ ਟਾਈਮ ਅੰਮ੍ਰਿਤਸਰ ਦੇ ਵਿੱਚ ਹੈ ਮੰਗਤਿਆਂ ਦਾ, ਕਿਉਂਕਿ ਬਾਹਰ ਵੀ ਜਿਹੜੇ ਲੋਕ ਟੂਰਿਸਟ ਅੰਮ੍ਰਿਤਸਰ ਵਿੱਚ ਆਉਂਦੇ ਨੇ, ਕਿਸਾ ਕਿਸ ਤਰ੍ਹਾਂ ਦਾ ਜਿਹੜਾ ਪ੍ਰਭਾਵ ਹੈ ਜਿਹੜਾ ਲੋਕਾਂ ਦੇ ਉੱਤੇ ਪੈਂਦਾ ਹੈ?
ਦੇਖੋ ਜੀ, ਅੰਮ੍ਰਿਤਸਰ ਇੱਕ ਸਮਾਰਟ ਸਿਟੀ ਹੈ ਔਰ ਬੜੇ ਵੱਡੇ ਪੱਧਰ ਤੇ ਪੂਰੇ ਵਿਸ਼ਵ 'ਚ ਨਾਮ ਆ। ਅਸੀਂ ਇਕੱਲੇ ਹਿੰਦੁਸਤਾਨ ਦੀ ਗੱਲ ਨਹੀਂ ਕਰਦੇ, ਸਾਡੇ ਅੰਮ੍ਰਿਤਸਰ ਦਾ ਜਿਹੜਾ ਨਾਮ ਹੈ ਸੁਨਹਿਰੀ ਅਕਸ਼ਰਾਂ 'ਚ ਪੂਰੇ ਵਿਸ਼ਵ 'ਚ ਲਿਖਿਆ ਗਿਆ ਆ, ਜਿੱਥੇ ਸਾਡੇ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦੁਰਗਿਆਣਾ ਤੀਰਥ, ਸ਼੍ਰੀ ਵਾਲਮੀਕੀ ਤੀਰਥ, ਮਾਤਾ ਲਾਲ ਦੇਵੀ ਔਰ ਬੜੇ ਹੀ ਵੱਡੇ ਪੱਧਰ ਤੇ ਜਿਹੜੇ ਟੂਰਿਸਟ ਸਪੋਟ ਇੱਥੇ ਬਣੇ ਨੇ ਔਰ ਧਾਰਮਿਕ ਸਥਾਨ ਨੇ ਬੜੇ ਵੱਡੇ ਪੱਧਰ ਤੇ, ਜਿਨ੍ਹਾਂ ਤੇ ਲੱਖਾਂ ਦੀ ਤਾਦਾਦ 'ਚ ਲੋਕ ਡੇਲੀ ਆਉਂਦੇ ਨੇ। ਪਹਿਲਾਂ ਤੇ ਮੁੱਦਾ ਇਹ ਆ ਵੀ ਜਿਹੜੇ ਆ ਮੰਗਤੇ ਨੇ ਜਾਂ ਭਿਖਾਰੀ ਨੇ, ਜਿਹੜੇ ਸੜਕਾਂ ਤੇ ਫਿਰਦੇ ਨੇ, ਇਹਨਾਂ ਕਰਕੇ ਜਿਹੜੀ ਇੱਕ ਲੋਕੈਲਿਟੀ ਦਾ ਤਾਂ ਫਰਕ ਪੈਣਾ ਹੀ ਪੈਣਾ। ਵੇਖੋ, ਉਹਨਾਂ ਨੂੰ ਤੰਗ ਕਰਦੇ ਨੇ, ਲੋਕ ਤੰਗ ਹੁੰਦੇ ਨੇ ਔਰ ਬੜੀ ਵਾਰੀ ਲੋਕਾਂ ਨੇ ਇਹ ਗੱਲ ਪ੍ਰਸ਼ਾਸਨ ਨੂੰ ਵੀ ਕਹੀ ਵੀ ਇਹਨਾਂ ਤੇ ਨੱਥ ਪਾਈ ਜਾਵੇ। ਦੂਸਰਾ ਮੁੱਦਾ ਜਿਹਦੇ ਕਰਕੇ ਸਾਨੂੰ ਅੱਜ ਆਪ ਸੜਕਾਂ ਤੇ ਆਉਣਾ ਪਿਆ, ਇਹ ਜਿਹੜੇ ਮੰਗਤੇ ਨੇ ਜਾਂ ਭਿਖਾਰੀ ਨੇ, ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਕਦੀ ਇਹਨਾਂ ਦੀ ਇਨਕੁਆਇਰੀ ਹੋਈ ਹੋਏਗੀ ਜਾਂ ਪਤਾ ਕੀਤਾ ਹੋਏਗਾ ਕਿੱਥੋਂ ਆਏ ਨੇ, ਕਿਸ ਤਰ੍ਹਾਂ ਆਏ ਨੇ। ਦੇਖੋ, ਅਸੀਂ ਹੁਣ ਵੀ ਚੌਂਕ 'ਚ ਹੋ ਕੇ ਆਏ ਹਾਂ, ਤੁਹਾਨੂੰ ਲਾਈਵ video ਅਸੀਂ ਦਿਖਾਵਾਂਗੇ ਸਾਰੀਆਂ। ਉਹਦੇ ਵਿੱਚ ਜਦੋਂ ਇਹਨਾਂ ਦੀ video ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਮੂੰਹ ਵੀ ਆਪਣਾ ਲੁਕਾਉਂਦੇ ਨੇ। ਜੇ ਮੰਨ ਲਓ ਕੋਈ ਮੁੱਦਾ ਨਹੀਂ ਹੈਗਾ, ਜੇ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਤੇ ਮੂੰਹ ਕਿਉਂ ਲੁਕਾਉਂਦੇ ਨੇ? ਫਿਰ ਇਹਨਾਂ ਦੀ ਗੋਦੀਆਂ ਦੇ ਵਿੱਚ ਦੋ ਦੋ ਤਿੰਨ ਤਿੰਨ ਬੱਚੇ ਨੇ, ਨੰਗੇ ਬੱਚੇ ਨੇ। ਇੰਨੀ ਭਰੀ ਇੰਨੀ ਭਾਰੀ ਠੰਡ ਦੇ ਵਿੱਚ ਨੰਗੇ ਬੱਚੇ ਲੈ ਕੇ, ਲੋਕਾਂ ਦੀ ਸਿੰਪਥੀ ਲੈ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਅਸੀਂ ਇੱਕ ਬੱਚੇ ਨੂੰ ਜੋੜਾ ਜੁੱਤੀ ਦਾ ਦਿੱਤਾ, ਜਦੋਂ ਅਸੀਂ ਅਗਲੇ ਦਿਨ ਉਸੇ ਬੱਚੇ ਨੂੰ ਫਿਰ ਦੁਬਾਰਾ ਵੇਖਿਆ, ਉਹ ਜੁੱਤੀ ਦਾ ਜੋੜਾ ਉਹਦੇ ਪੈਰਾਂ ਵਿੱਚ ਨਹੀਂ ਸੀ। ਲੋਕਾਂ ਨੇ ਮਿਸ਼ਨ ਚਲਾਏ ਨੇ, ਲੋਕਾਂ ਨੇ ਸੇਵਾ ਕੀਤੀ, ਅਸੀਂ ਵੀ ਸੇਵਾ ਕਰਦੇ ਹਾਂ। ਸਾਨੂੰ ਬਾਰਾਂ ਸਾਲ ਹੋ ਗਿਆ ਮਿਸ਼ਨ ਚਲਾਉਂਦਿਆਂ ਨੂੰ, ਅਸੀਂ ਲੋਕਾਂ ਦੀ ਸੇਵਾ ਕਰਦੇ ਹਾਂ, ਪਰ ਸਾਨੂੰ ਵੀ ਹੁਣ ਲੱਗਣ ਲੱਗ ਪਿਆ ਵੀ ਅਸੀਂ ਕਾਫੀ ਵਾਰੀ ਗਲਤ ਜਗ੍ਹਾ ਸੇਵਾ ਕਰ ਆਏ ਹਾਂ, ਕਿਉਂਕਿ ਇਹ ਜਿਹੜੇ ਲੋਕ ਨੇ, ਇਹਨਾਂ ਨੂੰ ਅਸੀਂ ਜਿਹੜਾ ਵੀ ਜੋ ਦਾਨ ਕਰਦੇ ਹਾਂ, ਅੱਗੇ ਸੇਲ ਕਰ ਆਉਂਦੇ ਨੇ। ਮੈਂ ਬਾਰ-ਬਾਰ ਇਸ ਕਈ ਵਾਰੀ ਪ੍ਰਸ਼ਾਸਨ ਨੂੰ ਇਹ ਹਦਾਇਤ ਕੀਤੀ ਹੈ ਵੀ ਇਹਨਾਂ ਦੀ ਇਨਕੁਆਇਰੀ ਕਰਾਈ ਜਾਵੇ। ਬੜੇ ਬੜੇ ਸੋਹਣੇ ਬੱਚੇ ਇਹਨਾਂ ਦੀ ਗੋਦੀਆਂ 'ਚ ਨੇ, ਜਿਹੜੇ ਸਾਡੀਆਂ ਗੱਡੀਆਂ ਦੇ ਅੱਗੇ ਆ ਜਾਂਦੇ ਨੇ ਨੰਗੇ ਪੈਰੀ ਆ ਕੇ। ਕਦੀ ਇਹਨਾਂ ਨੇ ਕੋਈ ਉਹ ਸਰਫ ਫੜੇ ਹੁੰਦੇ ਨੇ, ਸਾਫ਼ ਕਰਦੇ ਨੇ, ਉਹਦੀ ਐਵਜ 'ਚ ਪੈਸਿਆਂ ਦੀ ਮੰਗ ਕਰਦੇ ਨੇ। ਤੇ ਮੈਂ ਪ੍ਰਸ਼ਾਸਨ ਨੂੰ ਜ਼ਰੂਰ ਕਹਾਂਗਾ ਵੀ ਇੱਕ ਵਾਰੀ ਜ਼ਰੂਰ ਇਨਕੁਆਇਰੀ ਕੀਤੀ ਜਾਵੇ ਵੀ ਕੌਣ ਨੇ, ਕਿੱਥੋਂ ਨੇ, ਕਿਸ ਤਰ੍ਹਾਂ ਆਏ ਨੇ ਤੇ ਇੰਨੀ ਠੰਡ ਦੇ ਵਿੱਚ ਨੰਗੇ ਪੈਰੀ ਇਹਨਾਂ ਨੂੰ ਕੌਣ ਕੱਢ ਦਿੰਦਾ ਰੋਜ਼ ਦੇ ਰੋਜ਼।
ਇਹਦੇ ਉੱਤੇ ਅ, ਜਿਹੜੇ ਦੁਰਗਿਆਣਾ ਤੀਰਥ ਦੇ ਜਿਹੜੇ ਅ, ਪ੍ਰਧਾਨ ਨੇ ਲక్ష్ਮੀਕਾਂਤ ਚਾਵਲਾ ਜੀ, ਉਹਨਾਂ ਵੱਲੋਂ ਵੀ ਕੱਲ ਜਿਹੜਾ ਬਿਆਨ ਜਾਰੀ ਕਰ ਦਿੱਤਾ ਗਿਆ ਕਿ ਜਿਹੜੇ ਅ, ਮੰਗਤੇ, ਜਿਹੜੇ ਭਿਖਾਰੀ ਜਿਹੜੇ ਅੰਮ੍ਰਿਤਸਰ ਦੇ ਵਿੱਚ ਹੈਗੇ, ਇਹਨਾਂ ਦੀ ਜਾਂਚ ਕੀਤੀ ਜਾਵੇ ਕਿ ਆਖਿਰਕਾਰ ਜਿਹੜੇ ਇਹਨਾਂ ਦੇ ਕੋਲ ਬੱਚੇ ਨੇ ਉਹ ਕਿੱਥੋਂ ਆ ਰਹੇ ਨੇ।
ਹਾਂਜੀ, ਮੈਂ ਅ, ਲక్ష్ਮੀਕਾਂਤ ਚਾਵਲਾ ਜੀ ਦੇ ਇਸ ਬਿਆਨ ਦਾ ਬੜਾ ਸਮਰਥਨ ਕਰਦਾ ਵਾਂ, ਕਿਉਂਕਿ ਆਪਾਂ ਸਿਰਫ ਇਹਨੂੰ ਇੱਕ ਭਿ- ਭੀਖ ਤੱਕ ਨਾ ਸਮਝੀਏ। ਇਹ ਭੀਖ ਨਹੀਂ ਹੈਗੀ, ਇਹ ਮੁੱਦਾ ਭੀਖ ਦਾ ਨਹੀਂ ਹੈਗਾ ਵੀ ਅਸੀਂ ਚਲੋ ਪੰਜ ਰੁਪਏ ਦਸ ਰੁਪਏ ਦੇ ਦਿੱਤੇ, ਕੋਈ ਵੱਡੀ ਗੱਲ ਨਹੀਂ ਆ, ਚਲੋ ਦਾਨ ਲੋਕ ਕਰਦੇ ਨੇ। ਇਹ ਮੁੱਦਾ ਅਸਲ 'ਚ ਹੈਗਾ ਆ ਬੱਚੇ ਅਗਵਾ ਕਰਨ ਵਾਲਿਆਂ ਦਾ। ਮੈਨੂੰ ਜਦੋਂ ਤੱਕ ਲੱਗਦਾ ਹੈ ਜਾਂ ਮੈਂ ਸਟੱਡੀ ਕੀਤਾ ਆ ਵੀ ਹੋ ਸਕਦਾ ਵੀ ਜਿਹੜੇ ਬੱਚੇ ਸਾਡੇ ਇਲਾਕਿਆਂ 'ਚੋਂ ਜਾਂ ਪੰਜਾਬ 'ਚੋਂ ਅਗਵਾ ਕੀਤੇ ਜਾਂਦੇ ਹੋਣ, ਇਹ ਕਿਤੇ ਬਾਹਰ ਕਿਤੇ ਵੱਡੀਆਂ ਸਟੇਟਾਂ 'ਚ, ਮੰਨ ਲਓ ਬੰਬੇ, ਮਹਾਰਾਸ਼ਟਰਾ ਜਾਂ ਤਮਿਲਨਾਡੂ, ਪੱਛਮ ਬੰਗਾਲ ਲੈ ਕੇ ਜਾਏ ਜਾਣ, ਜਿੱਥੇ ਪਤਾ ਨਾ ਲੱਗੇ, ਔਰ ਹੋ ਸਕਦਾ ਉੱਥੋਂ ਦੇ ਬੱਚੇ ਅਗਵਾ ਕਰਕੇ ਸਾਡੇ ਇੱਥੇ ਲਿਆਂਦੇ ਹੋਣ। ਦੇਖੋ, ਇਹ ਜਿਹੜਾ ਮੁੱਦਾ ਹੈ ਨਾ, ਛੋਟਾ ਮੋਟਾ ਮੁੱਦਾ ਨਹੀਂ, ਇਹਦੀ ਇਨਕੁਆਇਰੀ ਬਹੁਤ ਹਾਈ ਲੈਵਲ ਤੇ ਹੋਣੀ ਚਾਹੀਦੀ ਹੈ। ਅਸੀਂ ਅੱਗੇ ਵੀ ਕਿੰਨੀ ਵਾਰ ਇਹ ਗੱਲ ਕੀਤੀ ਹੈ, ਕਿਉਂਕਿ ਬਹੁਤ ਜ਼ਿਆਦਾ ਵੱਡੀ ਤਾਦਾਦ 'ਚ ਜਿਹੜੇ ਭਿਖਾਰੀ ਨੇ ਜਾਂ ਮੰਗਤੇ ਨੇ ਸੜਕਾਂ ਤੇ ਫੈਲ ਚੁੱਕੇ ਨੇ। ਕਿੱਥੋਂ ਆਏ, ਕਿਸ ਤਰ੍ਹਾਂ ਆਏ, ਕਿਸੇ ਨੂੰ ਕੋਈ ਪਤਾ ਨਹੀਂ ਹੈਗਾ। ਤੇ ਜਿਸ ਤਰ੍ਹਾਂ ਸਾਡੇ ਲక్ష్ਮੀਕਾਂਤ ਚਾਵਲਾ ਜੀ ਨੇ ਕਿਹਾ, ਮੈਂ ਵੀ ਸੇਮ ਉਹੀ ਗੱਲ ਕਵਾਂਗਾ ਵੀ ਇਹਨਾਂ ਦੀ ਇਨਕੁਆਇਰੀ ਜ਼ਰੂਰ ਹੋਣੀ ਚਾਹੀਦੀ ਹੈ।
ਸਾਈਂ ਜੀ, ਆਪਾਂ ਗੱਲ ਕਰਾਂਗੇ ਕਿ ਅ, ਮੁੱਦਾ ਤੇ ਕਾਫੀ ਵੱਡਾ ਹੈ ਜੀ, ਹੁਣ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਆਖਿਰਕਾਰ ਇਸ ਚੀਜ਼ ਦੇ ਉੱਤੇ ਨੱਥ ਪਾਉਣ ਵਾਸਤੇ ਪਬਲਿਕ ਨੂੰ ਕੀ ਕਰਨਾ ਚਾਹੀਦਾ ਹੈ?
ਦੇਖੋ ਜੀ, ਜਦੋਂ ਕੋਈ ਬੰਦਾ ਬੜਾ ਤਰਸ ਵਾਲਾ ਮੂੰਹ ਲੈ ਕੇ ਗੱਡੀਆਂ ਦੇ ਅੱਗੇ ਆ ਜਾਂਦਾ ਆ। ਬੜੇ ਕਈ ਵਾਰੀ ਐਸੇ ਸੀਨ ਹੋ ਜਾਂਦੇ ਨੇ। ਦੇਖੋ, ਮੈਂ ਇਹ ਕਹਾਂਗਾ ਵੀ ਦਾਨ ਪੁੰਨ ਕਰਨਾ ਕੋਈ ਮਾੜੀ ਗੱਲ ਨਹੀਂ ਆ, ਅਸੀਂ ਵੀ ਕਰਦੇ ਹਾਂ, ਸਾਰੀ ਦੁਨੀਆ ਕਰਦੀ ਏ। ਬਟ ਗੱਲ ਇਹ ਹੈ ਵੀ ਜਦੋਂ ਕੋਈ ਐਸਾ ਬੰਦਾ, ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ ਵੀ ਜੇ ਆਪਣਾ ਮਨ ਕਰਦਾ ਵੀ ਅਸੀਂ ਕਿਸੇ ਨੂੰ ਨਹੀਂ ਖਾਲੀ ਛੱਡਣਾ, ਕਈ ਵਾਰ ਲੋਕਾਂ ਦੇ ਮਨ 'ਚ ਇੱਕ ਭਾਵ ਹੁੰਦਾ ਵੀ ਕੋਈ ਮੇਰੇ ਕੋਲ ਮੰਗਣ ਆਇਆ ਤਾਂ ਮੇਰੇ ਕੋਲ ਮੈਂ ਨਹੀਂ ਦੇ ਸਕਿਆ, ਤੁਸੀਂ ਗੱਡੀਆਂ ਦੇ ਵਿੱਚ ਫਲ ਫਰੂਟ, ਬਿਸਕੁਟਾਂ ਦੇ ਪੈਕਟ ਰੱਖ ਸਕਦੇ ਹੋ। ਮੈਂ ਇਹ ਗੱਲ ਅੱਗੇ ਵੀ ਕਹੀ ਸੀ, ਅੱਜ ਵੀ ਕਹਾਂਗਾ ਵੀ ਕੈਸ਼ ਨਾ ਬਿਲਕੁਲ ਇਹਨਾਂ ਨੂੰ ਦਿਓ। ਇਹ ਹਿੰਦੁਸਤਾਨ ਦੇ ਜਾਂ ਭਾਰਤ ਲੈਵਲ ਤੇ ਜਿਹੜਾ ਇਹ ਨੈਟਵਰਕ ਚੱਲ ਰਿਹਾ ਨਾ ਬੱਚਿਆਂ ਨੂੰ ਅਗਵਾ ਕਰਨ ਦਾ ਜਾਂ ਭੀਖ ਮੰਗਵਾਉਣ ਦਾ ਜਿਹੜਾ ਧੰਦਾ ਚੱਲ ਰਿਹਾ, ਇਹ ਸਾਰਾ ਦਾ ਸਾਰਾ ਪੈਸੇ ਨਾਲ ਚੱਲ ਰਿਹਾ। ਤੁਸੀਂ ਇਹਨਾਂ ਨੂੰ ਪੈਸਾ ਨਾ ਬਿਲਕੁਲ ਦਿਓ, ਕੈਸ਼ ਬਿਲਕੁਲ ਨਾ ਦਿਓ, ਕਿਉਂਕਿ ਉਹਨਾਂ ਦੇ ਕੈਸ਼ ਦੇ ਨਾਲ ਹੀ ਇਹ ਨੈਟਵਰਕ ਪੂਰੇ ਹਿੰਦੁਸਤਾਨ 'ਚ ਚੱਲਦਾ ਪਿਆ। ਜਿੱਦਣ ਇਹ ਕੈਸ਼ ਅਸੀਂ ਦੇਣਾ ਬੰਦ ਕਰ ਦਿੱਤਾ, ਉਦੋਂ ਹੀ ਨੈਟਵਰਕ ਹੌਲੀ ਹੌਲੀ ਟੁੱਟ ਜਾਊਗਾ। ਅੱਜ ਅੰਮ੍ਰਿਤਸਰ 'ਚ ਮੁਹਿੰਮ ਸ਼ੁਰੂ ਕੀਤੀ ਹੈ, ਕੱਲ੍ਹ ਨੂੰ ਪੂਰੇ ਪੰਜਾਬ 'ਚ ਕਰਾਂਗੇ, ਫਿਰ ਪੂਰੇ ਇੰਡੀਆ 'ਚ ਕਰਾਂਗੇ। ਬਿਲਕੁਲ ਜਿਹੜਾ ਵੀ ਕੋਈ ਤੁਹਾਡੀ ਗੱਡੀ ਦੇ ਅੱਗੇ ਆਂਦਾ ਆ, ਕੋਈ ਮੰਗਤਾ ਜਾਂ ਕੋਈ ਲੇਡੀਜ਼ ਜਾਂ ਬੱਚੇ ਲੈ ਕੇ ਆਂਦੀ ਹੈ, ਇਹਨਾਂ ਨੂੰ ਪੈਸੇ ਨਾ ਦਿਓ। ਹਾਂ, ਤੁਹਾਡਾ ਦਿਲ ਕਰਦਾ ਆਪਾਂ ਖਾਲੀ ਨਹੀਂ ਮੋੜਨਾ, ਗੱਡੀ ਦੇ ਵਿੱਚ ਆਪਣੇ ਜਾਂ ਆਪਣੇ ਐਕਟਿਵਾ ਜਾਂ ਜਿਹੜੀ ਵੀ ਤੁਹਾਡੇ ਕੋਲ ਕਨਵੈਂਸ ਆ, ਕੋਈ ਬਿਸਕੁਟਾਂ ਦੇ ਪੈਕਟ, ਕੋਈ ਚਿਪਸ ਦੇ ਪੈਕਟ ਜਾਂ ਕੋਈ ਫਲ ਫਰੂਟ ਰੱਖੀਏ, ਉਹ ਉਹਨਾਂ ਨੂੰ ਆਪਾਂ ਦੇ ਦਈਏ। ਸ਼ਾਇਦ ਹੋ ਸਕਦਾ ਵੀ ਕਈ ਵਾਰੀ ਕੋਈ ਵਾਕਈ ਨੀਡੀ ਹੋਵੇ, ਕੋਈ ਭੁੱਖਾ ਹੋਵੇ, ਉਹਦੀ ਜ਼ਰੂਰਤ ਪੂਰੀ ਕਰੋ, ਪਰ ਪੈਸੇ ਬਿਲਕੁਲ ਦੇਣੇ ਆਪਾਂ ਬੰਦ ਕਰ।
ਕਈ ਵਾਰੀ ਸਾਡੀ ਟੀਮਾਂ ਵੱਲੋਂ ਇਹਨਾਂ ਨੂੰ ਜਾ ਕੇ ਪੁੱਛਿਆ ਵੀ ਗਿਆ ਕਿ ਆਖਿਰਕਾਰ ਜਿਹੜੇ ਛੋਟੇ ਬੱਚੇ ਤੁਸੀਂ ਨਾਲ ਲੈ ਗਏ, ਇਹਨਾਂ ਨੂੰ ਪੜ੍ਹਾਈ ਕਿਉਂ ਨਹੀਂ ਕਰਵਾਉਂਦੇ? ਪਰ ਅੱਗੋਂ ਜਿਹੜੀ ਜਵਾਬ ਉਹਨਾਂ ਦਾ ਮਿਲਦਾ ਕਿ ਪੜ੍ਹਾਈ ਕਰਾਉਣ ਦੀ ਲੋੜ ਕੀ ਹੈ ਜੀ, ਰੋਜੀ ਰੋਟੀ ਚਲੀ ਜਾ ਰਹੀ ਹੈ। ਔਰ ਇਹ ਸਭ ਤੋਂ ਵੱਡੀ ਗੱਲ ਹੈ, ਇਹਨਾਂ ਵੱਲੋਂ ਇਹ ਵੀ ਕਿਹਾ ਜਾਂਦਾ ਹੈ ਕਿ ਵੇਖਣ ਦੇ ਵਿੱਚ ਵੀ ਆਉਂਦਾ ਹੈ ਕਿ ਸਵੇਰ ਨੂੰ ਤਾਂ ਇਹ ਪੈਸੇ ਮੰਗਦੇ ਨੇ ਜਾ ਜਾ ਕੇ, ਉਹ ਰਾਤ ਨੂੰ ਜਿਹੜੇ ਇਹਨਾਂ ਇਹ ਜਿਹੜੇ ਹੈਗੇ ਨੇ ਜਾਮ ਨਾਲ ਜਾਮ ਟਕਰਾਉਂਦੇ ਨੇ।
ਹਾਂ ਬਿਲਕੁਲ, ਅਸੀਂ ਖੁਦ ਵੇਖੇ ਨੇ ਔਰ ਬੜੀ ਛੇਤੀ ਅਸੀਂ ਆੜੀਆਂ video ਜਿਹੜੀਆਂ ਲੋਕਾਂ ਵਾਸਤੇ ਅਸੀਂ ਲੀਗਲ ਕਰਾਂਗੇ, ਲੋਕਾਂ ਨੂੰ ਦਿਖਾਵਾਂਗੇ ਉਹ ਵਾਲੀਆਂ video ਜਿਹਦੇ ਵਿੱਚ ਦਿਨੇ ਤੇ ਲੋਕ ਮੰਗਤੇ ਬਣ ਕੇ ਲੋਕਾਂ ਨੂੰ ਠੱਗਦੇ ਨੇ, ਲੋਕਾਂ ਕੋਲ ਪੈਸੇ ਲੈਂਦੇ ਨੇ ਔਰ ਰਾਤ ਨੂੰ ਫੁੱਲ ਅਯਾਸ਼ੀ ਕਰਦੇ ਨੇ। ਔਰ ਮੈਨੂੰ ਕਈ ਵਾਰੀ ਲੱਗਦਾ ਵੀ ਰਾਤ ਨੂੰ ਜਿਹੜੇ ਲੁਟੇਰੇ ਜਾਂ ਕੋਈ ਐਸੀਆਂ ਗਤੀਵਿਧੀਆਂ ਕਰਦੇ ਨੇ, ਇਹਨਾਂ ਵਿੱਚੋਂ ਕੋਈ ਇੱਕ ਹੁੰਦੇ ਨੇ, ਕਿਉਂਕਿ ਸਵੇਰੇ ਐਕਟੀਵਿਟੀਆਂ ਪਤਾ ਕਰ ਲੈਂਦੇ ਨੇ ਸੜਕਾਂ 'ਤੇ ਖਲੋ ਕੇ ਵੀ ਕਿਹੜਾ ਬੰਦਾ ਕਿੱਥੇ ਰਹਿੰਦਾ, ਕਿਸ ਤਰ੍ਹਾਂ ਜਾਂਦਾ, ਕਿਸ ਤਰ੍ਹਾਂ ਆਉਂਦਾ। ਇਸ ਕਰਕੇ ਇਸ ਚੀਜ਼ 'ਤੇ ਵੀ ਆਪਾਂ ਨੂੰ ਜ਼ਰੂਰ ਇਨਕੁਆਇਰੀ ਕਰਨੀ ਚਾਹੀਦੀ ਹੈ, ਕਿਉਂਕਿ ਵਾਕਈ ਹੀ ਇਹ crime ਨੂੰ ਵਧਾਵਾ ਦੇ ਰਹੇ ਨੇ। ਸਭ ਤੋਂ ਪਹਿਲੀ ਗੱਲ ਵੀ ਆਪਾਂ ਅੱਗੇ ਵੀ ਗੱਲ ਹੁਣੇ ਕੀਤੀ ਹੈ ਵੀ ਪੈਸੇ ਦੇਣਾ ਬੰਦ ਕਰ ਦਿਓ। ਜਦੋਂ ਇਹ ਬਿਲਕੁਲ ਕੈਸ਼ ਬੰਦ ਹੋ ਜਾਊਗਾ, ਇਹ ਜਿਹੜਾ ਮੁੱਦਾ ਹੈ, ਜਿਹੜਾ ਵੱਡਾ ਨੈਟਵਰਕ ਹੈ, ਟੁੱਟੂਗਾ, ਆਪੇ ਲੋਕਾਂ ਦੇ ਸਾਹਮਣੇ ਆ ਜਾਊਗਾ ਵੀ ਇਹ ਕੌਣ ਸੀ ਤੇ ਕੌਣ ਨਹੀਂ ਸੀ।
ਜੀ, ਤੁਸੀਂ ਸੁਣਿਆ ਜੀ, ਜੈ ਭਾਰਤ ਰਾਸ਼ਟਰੀ ਸੰਗਠਨ ਦੇ ਪ੍ਰਮੁੱਖ ਸੰਤ ਸੰਦੀਪ ਨਵਾਬ ਸ਼ਾਹ ਜੀ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਵਾਕਈ ਜਿਹੜੀ ਪ੍ਰਸ਼ਾਸਨ ਕੋ ਅਸੀਂ ਵੀ ਮੰਗ ਕਰਦੇ ਆ ਕਿ ਜਿਹੜੇ ਇਹ ਮੰਗਤੇ ਨੇ, ਜਿਹੜੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਬਾਹਰ ਦੇ ਲੋਕ ਆ ਰਹੇ ਨੇ, ਉਹਨਾਂ ਨੂੰ ਅਸੀਂ ਕੀ ਦਿਖਾਉਣਾ ਚਾਹੁੰਦੇ ਆ, ਕਿਉਂਕਿ ਲੋ ਜਿਹੜੇ ਮੰਗਤੇ ਨੇ ਉਹਨਾਂ ਦੇ ਮਗਰ ਹੀ ਪੈ ਜਾਂਦੇ ਨੇ, ਕਿਉਂਕਿ ਇੰਨੀ ਕੁ ਜ਼ਿਆਦਾ ਤਾਦਾਦ ਜਿਹੜੀ ਵੱਧ ਚੁੱਕੀ ਹੈ ਮੰਗਤਿਆਂ ਦੀ ਅੰਮ੍ਰਿਤਸਰ ਦੇ ਵਿੱਚ, ਔਰ ਇਹਦੀ ਜਿਹੜੀ ਆ ਪ੍ਰਸ਼ਾਸਨ ਕੋਲ ਆਪਾਂ ਮੰਗ ਕਰਾਂਗੇ ਕਿ ਇਹਦੀ ਗੰਭੀਰਤਾ ਦੇ ਨਾਲ ਜਿਹੜੀ ਆ ਉਹ ਜਾਂਚ ਹੋਣੀ ਚਾਹੀਦੀ ਕਿ ਆਖਿਰਕਾਰ ਇਹ ਲੋਕ ਕਿੱਥੋਂ ਆਏ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ ਕੀ ਹੈ, ਇਹਨਾਂ ਦੇ ਆਧਾਰ ਕਾਰਡ ਚੈੱਕ ਕੀਤੇ ਜਾਣ, ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਜਾਵੇ, ਆਖਿਰਕਾਰ ਇਹ ਕੌਣ ਨੇ, ਕਿੱਥੋਂ ਆ ਰਹੇ ਨੇ ਔਰ ਇੱਥੇ ਕੀ ਕਰ ਰਹੇ ਨੇ। ਹੋ ਸਕਦਾ ਜੀ ਇਹਨਾਂ ਦੇ ਬਾਹਰ ਵੀ ਨੈਟਵਰਕ ਹੋ ਸਕਦੇ ਨੇ। ਗੰਭੀਰਤਾ ਦੇ ਨਾਲ ਇਹ ਇਹ ਚੀ- ਇਸ ਮੁੱਦੇ ਨੂੰ ਜਿਹੜਾ ਆ ਉਹ ਅ, ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਇਹਨੂੰ ਜਾਂਚ ਕਰਨੀ ਚਾਹੀਦੀ ਹੈ। ਕੈਮਰਾਮੈਨ ਰੁਪਿੰਦਰ ਸਬਲੋਕ ਦੇ ਨਾਲ ਚੰਦਨ ਗਿਨਾ, R X T V network.